ਪਰ ਮਿੰਟੂ ਜੀ, ਅਜੇ ਵੀ ਐ ਨਹੀਂ ਹੈਗਾ ਕਿ ਭਾਈ ਸਾਰੇ ਅੱਡੋ ਅੱਡੀ ਕਰਦੇ ਆ। ਕਹਿੰਦੇ ਨੇ ਵੀ ਇੱਕ ਗਰੁੱਪ ਵੀ ਬਣਾਇਆ ਜਿਹੜਾ ਵੀ ਖਰੀਦ ਦੇ ਮਾਮਲੇ ਦੇ ਵਿੱਚ ਸਾਰੀਆਂ ਚੀਜ਼ਾਂ ਵੇਖਿਆ ਕਰਨਾ, ਉਹਦੇ ਵਿੱਚ ਵੀ ਵਜ਼ੀਰ ਨੇ, ਮੰਤਰੀ ਨੇ ਚਾਰ ਇਕੱਠੇ ਕੀਤੇ ਹੋਏ ਆ। ਉਹ ਹੁਣ ਕਿਹੜੀ ਕਿਹੜੀ ਚੀਜ਼ 'ਤੇ ਨਿਗਾਹ ਰੱਖਣਗੇ?
ਦੇਖੋ, ਇਹ ਨਾ ਅੱਜ ਪੰਜਾਬੀ ਟ੍ਰਿਬਿਊਨ 'ਚ ਖਬਰ ਲੱਗੀ ਆ, ਮਤਲਬ ਕਿ ਚਾਰ ਮੰਤਰੀਆਂ ਦਾ ਗਰੁੱਪ, ਸ਼ਾਇਦ ਕਟਾਰੂ ਚੱਕ ਜੀ ਵੀ ਆ ਉਹਦੇ 'ਚ ਤੇ ਖੁੱਡੀਆਂ ਸਾਹਿਬ ਵੀ ਆ ਹੋਰ ਵੀ ਆ, ਸ਼ਾਇਦ ਭੁੱਲਰ ਸਾਹਿਬ ਵੀ ਆ।
ਜੀ,
ਮਤਲਬ ਕਿ ਪ੍ਰੋਕਿਉਰਮੈਂਟ ਜੋ ਆਪਣੀ ਹੁੰਦੀ, ਪ੍ਰੋਕਿਉਰਮੈਂਟ ਭਾਵ ਕਿ ਜੋ ਆਪਾਂ ਫਸਲ ਖਰੀਦਦੇ ਆ,
ਹੂੰ
ਫਸਲ ਖਰੀਦ ਕੇ ਆਪਾਂ ਸੈਂਟਰ ਨੂੰ ਦਿੰਦੇ ਆ ਨਾ, ਆਪਣੀ ਸਰਕਾਰ ਦਾ ਇਹ ਰੋਲ ਆ।
ਜੀ।
ਤਾਂ ਉਹਦੇ ਵਿੱਚ ਇਹ ਚੀਜ਼ ਵੇਖੋ ਕਿ ਉਹ ਕਰਨ ਕੀ ਜਾ ਰਹੇ, ਉਹ ਬਹੁਤਾ ਕੁਝ ਖਬਰ ਦੇ ਵਿੱਚ ਹੈ ਨਹੀਂ ਹੈ ਐਕਚੁਅਲ 'ਚ।
ਹੂੰ
ਪਰ ਗੱਲ ਇਹ ਆ ਕਿ ਮੈਨੂੰ ਲੱਗਦਾ ਕਿਉਂਕਿ ਪ੍ਰੋਕਿਉਰਮੈਂਟ ਤਾਂ ਦੇਖੋ ਜਿਹੜਾ ਹੈ ਉਹ ਕਟਾਰੂ ਚੱਕ ਜੀ ਦਾ ਮੰਤਰਾਲਾ ਕਰਦਾ ਹੈ ਜ਼ਿਆਦਾਤਰ।
ਹੂੰ
ਗਾਂਹ ਸਾਡੀਆਂ ਕੁਝ ਏਜੰਸੀਆਂ ਨੇ, ਜਿਵੇਂ ਆ ਤੁਸੀਂ ਆ ਦੇਖਦੇ ਹੀ ਹੋ ਜੀ, ਆ ਆਪਣੀ ਹੈਗੀ ਜੀ ਪਨਗ੍ਰੇਨ ਹੈ, ਫਲਾਣੀ ਹੈ ਜੀ, ਇੱਦਾਂ ਦੀ ਹੈਗੀ ਹੈ ਨਾ।
ਹੂੰ ਹੂੰ ਜੀ ਜੀ।
ਇਹ ਜਿਹੜੀਆਂ ਏਜੰਸੀਆਂ ਹੁੰਦੀਆਂ ਨੇ ਉਹ ਖਰੀਦਦੇ ਆ, ਖਰੀਦ ਏਜੰਸੀਆਂ ਲਾ ਲਓ, ਚਾਰ ਨੇ, ਤਿੰਨ ਹੈ ਕਿ ਚਾਰ ਹੈ, ਚਲੋ ਉਸ ਨੂੰ ਛੱਡ ਦਿਓ।
ਹੂੰ
ਮਤਲਬ ਕਿ ਸਾਰਾ ਕੁਝ ਸੀਗਾ ਤਾਂ ਫਿਰ ਬਈ ਇਹ ਗਰੁੱਪ ਕਿਉਂ ਬਣਾਉਣਾ ਪਿਆ, ਇਹ ਵੀ ਇੱਕ ਵੱਡਾ ਸਵਾਲ ਹੈ।
ਹੂੰ
ਫਿਰ ਥੋੜ੍ਹਾ ਜਿਹਾ ਜਦੋਂ ਆਪਾਂ ਅੰਦਾਜ਼ਾ ਲਾ ਕੇ ਚੱਲੀਏ ਤਾਂ ਮੇਰੇ ਖਿਆਲ ਦੇ ਨਾਲ ਸਾਨੂੰ ਨਾ ਸੋਲਾਂ ਸਤਾਰਾਂ ਸਾਲ ਪਹਿਲਾਂ ਦੀ ਇੱਕ ਕਹਾਣੀ ਯਾਦ ਆਉਂਦੀ ਹੈ ਦਰਅਸਲ ਕੀ ਹੋਇਆ ਕਿ ਉਦੋਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੁੰਦੇ ਸੀਗੇ ਸਿਵਲ ਤੇ ਆਪ ਜਿਹੜੇ ਉਹ ਖੁਰਾਕ ਸਪਲਾਈ ਮੰਤਰੀ ਜਿਹੜੇ,
ਜੀ। ਹੂੰ
ਉਹਨਾਂ ਨੇ ਉਸ ਵੇਲੇ ਨਾ ਭੰਡਾਰਨ ਦਾ ਜਾਇਜ਼ਾ ਲਿਆ ਸੀਗਾ ਤੇ ਆਖਿਆ ਕਿ ਭਾਈ ਸਾਨੂੰ ਬਈ ਬਹੱਤਰ ਕੁ ਗੋਦਾਮ ਬਣਾਉਣ ਦੀ ਜ਼ਰੂਰਤ ਆ।
ਹੂੰ
ਚਲੋ ਸਰਕਾਰ, ਕਿਉਂਕਿ ਉਦੋਂ ਸਰਕਾਰ ਸੀਗੀ ਸ਼ਾਇਦ ਮਨਮੋਹਨ ਸਿੰਘ ਹੋਰਾਂ ਦੀ, ਉਹ ਪੰਜਾਬ ਤੇ ਥੋੜ੍ਹਾ ਜਿਹਾ ਉੱਦਾਂ ਹੀ ਨਜ਼ਰ ਇਹ ਹੈ ਨਾ ਇੱਥੇ ਰੱਖਦੇ ਸੀਗੇ, ਚਲੋ ਮਨਜ਼ੂਰੀ ਮਿਲ ਗਈ ਵੀ ਬਣਾਓ।
ਜੀ ਜੀ। ਹੂੰ
ਹੁਣ ਰੌਲਾ ਪੈ ਗਿਆ। ਉਦੋਂ ਮੰਤਰੀ ਹੁੰਦਾ ਸੀਗਾ ਖੇਤੀ ਮੰਤਰੀ ਲੰਗਾਹ,
ਹੂੰ ਹੂੰ ਜੀ।
ਸੁੱਚਾ ਸਿੰਘ ਲੰਗਾਹ ਕਹਿੰਦਾ ਵੀ ਅਸੀਂ ਬਣਾਵਾਂਗੇ।
ਹੂੰ ਜੀ
ਹੁਣ ਬਣਾਉਣ ਤੇ ਵੀ ਲੜਾਈ, ਇਧਰੋਂ ਇਹ ਕਹਿ ਕਹਿਣ ਕਿ ਅਸੀਂ ਬਣਾਈਏ।
ਜੀ।
ਲਓ ਜੀ, ਰੌਲਾ ਪੈ ਗਿਆ, ਬਹੁਤ ਵੱਡਾ ਰੌਲਾ ਪੈ ਗਿਆ ਜਿਸ ਵੇਲੇ ਤੇ ਬਾਦਲ ਸਾਹਿਬ ਤੁਹਾਨੂੰ ਪਤਾ ਸਕੀਮੀ ਸੀਗੇ, ਬਾਦਲ ਸਾਹਿਬ ਨੇ ਦੋਨਾਂ ਨੂੰ ਸੱਦਿਆ, ਕਹਿੰਦੇ ਅੱਧੇ ਤੁਸੀਂ ਬਣਾ ਲਓ, ਅੱਧੇ ਇਹ ਬਣਾ ਲੈਣ, ਦੋਨਾਂ ਨੂੰ ਰਾਜੀ ਕਰਤਾ, ਰਾਜੀ ਰੱਖੋ।
ਜੀ। ਹਾਂ, ਦੋਨੋਂ ਰਾਜ਼ੀ ਰੱਖੋ। ਜੀ।
ਮਤਲਬ ਕਿ ਕਹਾਂ, ਕਿਉਂਕਿ ਹੁਣ ਇਹਨਾਂ ਨੇ ਵੀ ਭੰਡਾਰਨ ਗੋਦਾਮ ਬਣਾਉਣੇ ਮੇਰੇ ਖਿਆਲ ਦੇ ਨਾਲ, ਇੱਕ ਸਾਲ ਹੋ ਗਿਆ ਮਨਜ਼ੂਰੀ ਮਿਲੀ ਆ ਸੈਂਟਰ ਤੋਂ, ਪਰ ਇਹਨਾਂ ਦੀ ਟੈਂਡਰਿੰਗ ਟੁੰਡਰਿੰਗ ਹੋ ਨਹੀਂ ਪਾ ਰਹੀ।
ਜੀ। ਹੂੰ
ਇੱਥੇ ਵੀ ਮੈਨੂੰ ਲੱਗਦਾ ਕਿ ਅਈਓ ਗਰਾਰੀ ਹੈ,
ਹੂੰ ਹੂੰ ਮਤਲਬ ਉਸ ਕੰਮ ਨੂੰ ਨੇਪਰੇ ਚਾੜਨ ਵਾਸਤੇ ਜੀ।
ਮੈਨੂੰ ਇਉਂ ਲੱਗਦਾ। ਹਾਂਜੀ ਹਾਂਜੀ, ਕਿ ਇੱਕ ਤਾਂ ਚਲੋ ਪ੍ਰੋਕਿਉਰਮੈਂਟ ਦੀਆਂ ਹੋਰ ਵੀ ਕਈ ਹੁੰਦੀਆਂ ਨੇ ਕਮੀਆਂ ਪੇਸ਼ੀਆਂ, ਉਹ ਦੇਖਣਾ, ਇੱਧਰ ਉੱਧਰ ਦੂਰ ਕਰਨਾ, ਪਰ ਉਹਦੇ ਵਿੱਚ ਇੰਟਰਸਟਿੰਗ ਗੱਲ ਇਹ ਆ ਕਿ ਜੋ ਅਸੀਂ ਬੀਤੇ 'ਚ ਦੇਖਿਆ ਉਹ ਵੀ ਹੈ ਕਿ ਇਹਨਾਂ ਨੇ ਸ਼ਾਇਦ ਪੰਤਾਲੀ ਗੋਦਾਮ ਬਣਾਉਣੇ ਨੇ ਹੁਣ, ਤਾਂ ਕਿਤੇ ਨਾ ਕਿਤੇ ਉਹ ਵੀ ਖਿੱਚ ਤੂੰ ਜਿਹੜੀ ਹੈ ਨਾ ਮਹਿਕਮਿਆਂ ਦੀ ਕਹਿ ਲਓ ਕਿ ਜੀ ਬਿਲਕੁਲ ਬਿਲਕੁਲ ਹੋ ਸਕਦਾ ਕਿ ਉਹਦੇ ਵਿੱਚ ਵੀ ਆਪਾਂ ਦੇਖੀਏ ਅੱਗੇ ਜਾ ਕੇ ਕਿ ਇਹ ਚਾਰ ਗਰੁੱਪ ਹੈ ਜਿਹੜਾ ਵੀ ਇਕੱਠੇ ਹੋ ਕੇ ਤੁਸੀਂ ਸਾਰੇ ਇੱਕ ਥਾਂ ਤੇ ਜਿਹੜੇ ਆ ਉਹ ਪ੍ਰੋਕਿਉਰਮੈਂਟ ਦੀਆਂ ਕਮੀਆਂ ਪੇਸ਼ੀਆਂ ਵੀ ਦੇਖੋ, ਤੇ ਦੂਜੇ ਪਾਸੇ ਕਹਿ ਲਓ ਕਿ ਆਹ ਜਿਹੜਾ ਕੰਮ ਆ ਗੋਦਾਮ ਨਿਰਮਾਣ ਦਾ, ਇਹ ਵੀ ਕਰਵਾ ਲਓ।
ਹੂੰ ਜੀ। ਹਾਂ, ਉਹ ਲੋੜ ਵੀ ਹੈ, ਹੁਣ ਟਾਈਮ ਆ ਗਿਆ, ਕਰਨਾ ਵੀ ਪੈਣਾ। ਜੀ। ਹੂੰ ਜੀ। ਚਲੋ ਦੇਖੋ ਹੁਣ ਕੀ ਬਣਦਾ, ਇਹ ਤੇ ਲੱਗ ਜਾਣਾ ਪਤਾ ਹੌਲੀ ਹੌਲੀ। ਖੈਰ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ। ਫਿਰ ਤੋਂ ਪ੍ਰੋਗਰਾਮ ਨੂੰ ਥੋੜ੍ਹਾ ਸ਼ੇਅਰ ਕਰ।